ਕੀ ਹਾਲ ਆ ਜੀ? ਠੀਕ ਠਾਕ ਹੋ? ਵਧੀਆ ਹੋ ਜੀ? ਆ ਲਓ ਜੀ, ਸਰਲੀਨ ਨੇ ਕਹਿੰਦੇ ਵੀ ਦੋ ਢਾਈ ਲੱਖ ਦਾ ਰਾਸ਼ਨ ਭੇਜਿਆ ਆ। ਹੁਣ ਕੱਢੋ ਗਾਲਾਂ, ਕੱਢੋ ਗਾਲਾਂ ਸਰਲੀਨ ਨੂੰ। ਇਦਾਂ ਹੁੰਦਾ ਵੀ ਕਹਿੰਦਾ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਅਸੀਂ ਨਾ ਇਹ ਚੀਜ਼ਾਂ ਨਾ ਜ਼ਿੰਦਗੀ 'ਚ ਵੇਖਦੇ ਨਹੀਂਗੇ। ਆ ਇੱਕ ਨੰਬਰ ਲੈ ਗਈ ਅਗਲੀ ਸਰਲੀਨ, ਗਾਲਾਂ ਕੱਢਦੇ ਸੀ। ਬਈ ਮੇਰੇ ਕੋਲੇ ਤਾਂ ਹੁੰਦੀਆਂ ਸਿੱਧੀਆਂ ਸਿੱਧੀਆਂ ਗੱਲਾਂ। ਕੋਈ ਮੈਨੂੰ ਗਾਲ ਕੱਢੂਗਾ ਕਮੈਂਟਾਂ 'ਚ ਤਾਂ ਮੈਂ ਕੱਢੂੰਗਾ। ਫੇਰ ਕਹਿੰਦੇ ਜੀ ਗਾਲਾਂ ਗਾਲਾਂ ਕੱਢਦੇ ਆ ਜੀ, ਗੰਦ ਪੈਂਦਾ ਜੀ, ਗੰਦ ਪੈ ਗਿਆ ਜੀ, ਗੰਦ। ਵੀ ਕੁੜੀਆਂ ਗਾਲਾਂ ਕੱਢਦੀਆਂ ਭੈੜੀਆਂ ਲੱਗਦੀਆਂ ਤਾਂ ਉਹਨਾਂ ਨੂੰ ਕਮੈਂਟਾਂ ਨਾ ਕਰਿਆ ਕਰੋ। ਬੀਬੀਆਂ ਕਈ ਇੰਨੀਆਂ ਸੋਹਣੀਆਂ ਗੱਲਾਂ ਕਰਦੀਆਂ, ਉਹਨਾਂ ਦੇ ਨਾਪ ਲੈਂਦੇ ਆ, ਨਾਪ, ਆ ਤੇਰਾ ਇਦਾਂ, ਆ ਤੇਰਾ ਇਦਾਂ, ਤੂੰ ਅੱਗੋਂ ਇਦਾਂ, ਤੂੰ ਪਿੱਛੋਂ ਇਦਾਂ, ਤੇ ਫਿਰ ਉਹ ਕੱਢਦੀਆਂ ਗਾਲਾਂ। ਤਾਂ ਫਿਰ ਪਤਾ ਕੀ ਕਹਿਣਗੇ? ਉਹ ਤਾਂ ਜਿਹੋ ਜਿਹਾ ਹੈਗਾ, ਤੁਸੀਂ ਤਾਂ ਨਾ ਗਾਲਾਂ ਕੱਢੋ। ਹੱਦ ਹੋ ਗਈ ਆ। ਕੋਈ ਬਕਵਾਸ ਕਰਕੇ ਚਲਾ ਗਿਆ ਤੁਸੀਂ ਚੁੱਪ ਕਰ ਜਾਈਏ। ਜਾਣੀ ਫਿਰ ਤੁਹਾਡੀ ਉਹ ਗੱਲ ਆ ਗਈ ਨਾ ਵੀ ਇੱਧਰ ਮਾਰੀ ਇੱਕ ਇੱਧਰ ਵੀ ਮਾਰ ਦੇ। ਬਈ ਨਾ ਕਰਿਆ ਕਰੋ ਕਮੈਂਟਾਂ, ਨਾ ਕੱਢੂਗਾ ਅਗਲਾ। ਫਿਰ ਹੁੰਦੀ ਸਾਨੂੰ ਤਕਲੀਫ, ਗੰਦ ਪੈਂਦਾ ਜੀ, ਸਾਡੇ ਬੱਚੇ ਵਿਗੜਦੇ ਆ। ਹੱਦ ਹੋ ਗਈ ਆ। ਅੱਜ ਤੋਂ ਪਹਿਲਾਂ ਬੱਚੇ ਵਿਗੜਦੇ ਨਹੀਂ। ਮੈਂ ਕਹਿੰਦਾ ਮੋਬਾਈਲ ਤਾਂ ਬਹੁਤ ਵਧੀਆ ਚੀਜ਼ ਹੈ, ਇਹਨੂੰ ਤਾਂ ਪਤਾ ਲੱਗ ਜਾਂਦਾ ਆ ਵੀ ਕਿਹੜਾ ਜਵਾਕ ਕੀ ਕਰਦਾ, ਕੀ ਦੇਖਦਾ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਹੁੰਦਾ ਗਾ। ਪਹਿਲਾਂ ਤਾਂ ਚਿੱਠੀਆਂ ਚੁੱਠੀਆਂ ਜਿਹੀਆਂ ਹੁੰਦੀਆਂ ਸੀਗੀਆਂ ਸਾਡਿਆਂ ਵੇਲਿਆਂ 'ਚ ਤਾਂ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਵੀ ਕਿਹੜਾ ਕੀ ਕਰ ਗਿਆ। ਹੁਣ ਤਾਂ ਪਤਾ ਲੱਗ ਜਾਂਦਾ ਲੋਕਾਂ ਨੂੰ। ਸੋ ਇਹ ਤਾਂ ਬਾਹਲੀ ਵਧੀਆ ਚੀਜ਼ ਆ, ਮੋਬਾਈਲ ਤਾਂ ਬਹੁਤ ਵਧੀਆ ਚੀਜ਼ ਆ। ਸੋ ਜੋ ਭਗਾਈ ਸੋ ਭਗਾਈ ਸੋ ਭਗਾਈ ਹੋਈ। ਮੈਂ ਮੈਂ ਤਾਂ ਹੈਗਾ ਹੀ ਸ਼ਦਾਈ ਬੰਦਾ ਆ, ਭਗਾਈ ਮਾਰਦਾ ਰਹਿੰਦਾ ਐਵੇਂ। ਤੇ ਸੋ ਸਰਲੀਨ ਦੀ ਗੱਲਬਾਤ ਸੁਣਦੇ ਆ। ਆ ਜਾ ਵੀ।
ਨੂੰ ਮੈਂ ਸਰਲੀਨ ਸੋ ਵੀਰ ਸਾਗਰ ਨੇ ਕੱਲ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕੀਤਾ ਸੀ ਤੇ ਇਹਨੇ ਮੈਨੂੰ ਕਾਫੀ ਪਿੰਡਾਂ ਦੇ ਜਿਹੜੇ ਲੋਕ ਆ, ਜਿਹੜੇ ਹੜ੍ਹ ਦੇ ਪੀੜਤ ਆ, ਉਹਨਾਂ ਨੂੰ ਰਾਸ਼ਨ ਵੰਡਣ ਵਾਸਤੇ। ਸੋ ਮੇਰੇ ਤੇ ਥਾਣੇਦਾਰ ਵੱਲੋਂ ਅਸੀਂ ਕਿ ਢਾਈ ਲੱਖ ਦਾ ਰਾਸ਼ਨ ਪਾ ਰਹੇ ਆ। ਜਿੰਨਾ ਤੱਕ ਇਹ ਵੀਡੀਓ ਪਹੁੰਚ ਰਹੀ ਆ, ਉਹ ਸਾਰੇ ਜਣੇ ਸਾਨੂੰ ਮੈਸੇਜ ਕਰੋ, ਜਿੰਨਾ ਨੂੰ ਜਿੱਥੋਂ ਜਿੱਥੋਂ ਵੀ ਲੋੜ ਆ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਅਵੇਅਰ ਕਰੋ ਲੋਕਾਂ ਨੂੰ, ਤਾਂ ਕਿ ਲੋਕ ਜੁੜ ਕੇ ਉਹਨਾਂ ਸਾਰਿਆਂ ਦੀ ਹੈਲਪ ਕਰਨ। Thank you.
ਅੱਛਾ ਜੀ, ਦੇਖੋ ਹੁਣ ਕਮੈਂਟ ਕਰੋ ਜਾ ਕੇ, ਆਪਣੀ ਵੀਡੀਓ ਥੱਲੇ ਵੀ ਕਰ ਦਿਓ ਵੀ ਸਰਲੀਨ ਇਹ ਗਲਤ ਕਰ ਰਹੀ ਆ, ਵੀ ਇਹ ਸਰਲੀਨ ਕੁੜੀ ਇਹ ਗਲਤ ਕਰ ਰਹੀ ਆ, ਗਲਤ। ਇਹਨੇ ਮੈਨੂੰ ਵੀ ਇੱਕ ਵਾਰ ਕਮੈਂਟ ਕੀਤਾ ਸੀ, ਇਸੇ ਸਰਲੀਨ ਨੇ ਮੈਨੂੰ ਵੀ ਇੱਕ ਵਾਰ, ਮੈਂ ਬਾਬੇ ਰਾਮ ਰਹੀਮ ਦੀ ਇੱਕ ਵੀਡੀਓ ਪਾਈ ਸੀਗੀ ਤੇ ਮੈਨੂੰ ਵੀ ਇਹਨੇ ਗਾਲਾਂ ਕੱਢੀਆਂ ਸੀਗੀਆਂ। ਵੈਸੇ ਮੈਂ ਨਹੀਂ ਗਾਲਾਂ ਕੱਢੀਆਂ ਹੈਗੀਆਂ, ਕੋਈ ਗੱਲ ਨਹੀਂ, ਹਨਾ। ਮੈਨੂੰ ਐ ਹੁੰਦਾ ਵੀ ਚੱਲ ਕੋਈ ਨਹੀਂ, ਕੱਢਤੀ ਗਾਲ, ਹਨਾ, ਵੀ ਬੰਦੇ ਨੂੰ ਸਮਝ ਨਹੀਂ ਲੱਗੀ ਗੱਲ ਦੀ ਤੇ ਕੋਈ ਗੱਲ ਨਹੀਂ, ਬੰਦਾ ਕਈ ਵਾਰ ਉੱਚਾ ਨੀਵਾਂ ਹੋ ਜਾਂਦਾ ਕਈ ਵਾਰੀ, ਹਨਾ। ਇਹ ਜ਼ਿੰਦਗੀ ਹੈ ਨਾ, ਤੇ ਜ਼ਿੰਦਗੀ 'ਚ ਕਈ ਵਾਰ ਉਹ ਉੱਚਾ ਨੀਵਾਂ ਹੋ ਜਾਂਦਾ, ਕੋਈ ਗੱਲ ਨਹੀਂ। ਤੇ ਹੁਣ ਹੁਣ ਦੱਸੋ ਵੀ ਸਰਲੀਨ ਨੂੰ ਹੁਣ ਗਾਲਾਂ ਕੱਢਣੀਆਂ ਬਣਦੀਆਂ? ਦੇਖੋ ਭਾਈ, ਸਿੱਧੀ ਜੀ ਗੱਲ ਆ, ਤੁਸੀਂ ਕਿਸੇ ਨੂੰ ਗਾਲ ਕੱਢੋਗੇ ਕਮੈਂਟਾਂ 'ਚ ਆ ਕੇ ਤਾਂ ਇਹ ਸਿੱਧੀਆਂ ਗਾਲਾਂ ਕੱਢਦੀ ਆ, ਪੂਰੀਆਂ ਗਾਲਾਂ ਕੱਢਦੀ, ਉਹ ਠੋਕ ਵਜਾ ਕੇ ਗਾਲਾਂ ਕੱਢਦੀ ਆ। ਅੱਜ ਉਹ ਰਾਸ਼ਨ ਭੇਜ ਰਹੀ ਹੈ, ਮਦਦ ਕਰ ਰਹੀ ਹੈ। ਅਸੀਂ ਤਾਂ ਇੰਨੇ ਜੋਗੇ ਵੀ ਹੈ ਨਹੀਂਗੇ, ਹਨਾ, ਤੇ ਮਦਦ ਕਰ ਰਹੀ ਆ, ਹਨਾ, ਉਹਨੂੰ ਚੈਨਲ ਤੋਂ ਜਾਂ ਉਹਦੇ ਅਕਾਊਂਟ ਤੋਂ, ਜਿੱਦਾਂ ਵੀ ਉਹਦੇ ਕੋਲ ਪੈਸਾ ਹੈ, ਜਿਵੇਂ ਵੀ ਕਰਕੇ, ਜੋ ਵੀ ਕਰਕੇ, ਹਨਾ। ਹੁਣ ਸਾਡਾ ਨਹੀਂ ਬਣਦਾ ਵੀ ਅਸੀਂ ਉਹਨੂੰ ਗਾਲਾਂ ਕੱਢੀਏ। ਹੁਣ ਗਾਲਾਂ ਅਸੀਂ ਨਾ ਕੱਢੀਏ ਕਮੈਂਟਾਂ 'ਚ ਜਾ ਕੇ। ਹੁਣ ਇਸ ਵੀਡੀਓ 'ਚ ਅਸੀਂ ਕਹੀਏ ਵੀ ਬਈ ਸਰਲੀਨ ਨੇ ਆਹ ਬਹੁਤ ਵਧੀਆ ਕੰਮ ਕੀਤਾ। ਜੇ ਉਹਨੇ ਵਧੀਆ ਕੀਤਾ ਤਾਂ ਵਧੀਆ ਉਹ ਕਰੇ, ਗਾਂਹ ਤੋਂ ਕਰੇ ਵੀ ਭਾਈ ਬੀਬਾ, ਮੈਂ ਤਾਂ ਇਹ ਕਹਿਣਾ ਜੇ ਮੇਰਾ ਕਿਤੇ ਇਹ ਕੁੜੀ ਵੀਡੀਓ ਦੇਖਦੀ ਹੈ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਤੂੰ ਬੀਬਾ, ਇਦਾਂ ਕੰਮ ਕਰ, ਵਧੀਆ ਲੱਗਾ ਮੈਨੂੰ, ਬਹੁਤ ਵਧੀਆ ਗੱਲ ਲੱਗਾ। ਜੇ ਤੈਨੂੰ ਕੋਈ ਗਾਲ ਕੱਢ ਵੀ ਜਾਂਦਾ ਹੁੰਦਾ ਨਾ ਤੇ ਫਿੱਟੇ ਮੂੰਹ ਕਹਿ ਦਈਦਾ ਆ। ਚਵਲ ਦੁਨੀਆ ਬਹੁਤ ਆ, ਚਵਲਾਂ ਦੇ ਨਾਲ ਨਾ ਚਵਲ ਨਹੀਂ ਹੋਈਦਾਗਾ। ਜੇ ਤੂੰ ਆਪਣੇ ਆਪ ਨੂੰ ਸਮਝਦੀ ਆ ਕਿ ਤੂੰ ਵਧੀਆ ਆ, ਠੀਕ ਆ, ਤਾਂ ਜਿਹੜੇ ਗਾਲਾਂ ਕੱਢਦੇ ਆ ਨਾ ਉਹਨਾਂ ਨੂੰ ਕੱਢੀ ਜਾਣ ਦੋ ਉਹਨਾਂ ਨੂੰ। ਲੋਕਾਂ ਨੇ ਉਹਨਾਂ ਨੂੰ ਕਹਿਣਾ ਆ ਮੁੜ ਕੇ, ਤੈਨੂੰ ਨਹੀਂ ਕਹਿਣਾ, ਠੀਕ ਆ। ਤੇ ਤੂੰ ਵੀ ਬਹੁਤ ਗਾਲਾਂ ਕੱਢਣ ਲੱਗ ਪੈਂਦੀ ਆ ਕਈ ਵਾਰੀ, ਤੇ ਉਹ ਵਧੀਆ ਨਹੀਂ ਵੀ ਲੱਗਦਾਗਾ। ਤੇ ਠੀਕ ਆ, ਜੇ ਕੋਈ ਚਵਲ ਆ ਤਾਂ ਉਹਦੇ ਨਾਲ ਇਹ ਨਹੀਂਗਾ ਵੀ ਚਵਲ ਹੋ ਜਾਓ ਫਿਰ। ਆਹ ਬਹੁਤ ਵਧੀਆ ਕੰਮ ਕੀਤਾ, ਮੈਨੂੰ ਨਾ ਬਹੁਤ ਵਧੀਆ ਗੱਲਬਾਤ ਲੱਗੀ ਹੈ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੱਥੋਂ ਤੱਕ ਹੋਇਆ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਆਪਾਂ ਨਹੀਂ ਹੈ ਨਾ ਕਿਸੇ ਦੀ ਮਦਦ ਕਰਨ ਜੋਗੇ ਤਾਂ ਕੋਈ ਹੋਰ ਭੈਣ ਭਰਾ ਅੱਗੇ ਆ ਜਾਂਦਾ ਆ, ਹਨਾ, ਤੇ ਜਿੰਨੇ ਜੋਗੇ ਹੋਵੇ ਮਦਦ ਕਰਨੀ ਚਾਹੀਦੀ ਹੈ। ਮੈਨੂੰ ਇੰਨਾ ਹੀ ਲੱਗਦਾ ਵੀ ਮੈਂ ਵੀਡੀਓ ਇਦਾਂ ਬਣਾ ਦਿੰਦਾ ਕੋਈ ਤੇ ਚਲੋ ਹਨਾ ਕੋਈ ਵੇਖਦਾ ਤਾਂ ਕਿਸੇ ਦੇ ਮਨ 'ਚ ਆਉਂਦਾ ਵੀ ਹਨਾ ਵੀ ਸਰਲੀਨ ਨੇ ਮਦਦ ਕੀਤੀ ਤੇ ਆਪਾਂ ਕਿਉਂ ਨਹੀਂ ਕਰ ਸਕਦੇ ਗੇ। ਸੋ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.